ਕਾਂਗਰਸੀ ਲੀਡਰ ਟੀਨਾ ਚੌਧਰੀ ਨੇ ਸੁਖਜਿੰਦਰ ਸਿੰਘ ਰੰਧਾਵਾ ਦੀ ਜਿੱਤ ਤੋਂ ਬਾਅਦ ਆਮ ਆਦਮੀ ਪਾਰਟੀ ਤੇ ਸਾਧਿਆ ਨਿਸ਼ਾਨਾ। ਕਵਿਤਾ ਦੇ ਅੰਦਾਜ਼ ਵਿੱਚ ਦਿੱਤਾ ਆਪ ਪਾਰਟੀ ਨੂੰ ਜਵਾਬ। ਝਾੜੂ ਦਾ ਤੀਲਾ ਤੀਲਾ ਖਿਲਾਰਿਆ ਸੜਕ ਤੇ ਅਤੇ ਉੱਥੇ ਹੀ ਆਪ ਦੇ ਮੰਤਰੀਆਂ ਤੇ ਵੀ ਖੜੇ ਕੀਤੇ ਸਵਾਲ। ਆਖਿਰ ਕੀ ਕਿਹਾ ਇਸ ਦੌਰਾਨ ਕਾਂਗਰਸੀ ਲੀਡਰ ਟੀਨਾ ਚੌਧਰੀ ਨੇ, ਤੁਸੀਂ ਵੀ ਵੇਖੋ View punjab ਦੀ ਇਹ ਰਿਪੋਰਟ।
ਅੱਜ ਅਸੀਂ ਸਾਰੇ ਹੀ ਤਾਰਾਗੜ੍ਹ ਦੇ ਪੁਰਾਣੇ ਅੱਡੇ 'ਚ ਖੜੇ ਹਾਂ ਔਰ ਇੱਥੇ ਪ੍ਰਿੰਸ ਜੀ ਨੇ ਸਾਰਾ ਇੱਥੇ ਇੰਤਜ਼ਾਮ ਕੀਤਾ ਹੈ। ਕੁਲਵੀਰ ਜੀ ਨੇ, ਉਹਨਾਂ ਦੇ ਨਾਲ ਉਹਨਾਂ ਦੀ ਮਾਤਾ, ਭੈਣ ਭਰਾ ਸਾਰੇ ਇੱਥੇ ਯੂਥ ਦੇ ਆਗੂ ਖੜੇ ਨੇ। ਉਹਨਾਂ ਨਾਲ ਪਰਮ ਸ਼ਰਮਾ ਜੀ ਭੋਆ ਤੋਂ, ਮੌਂਟੀ ਜੀ ਰਾਜੀ, ਉਹਨਾਂ ਉਹਨਾਂ ਦੇ ਸਰਪੰਚ ਸਾਹਿਬ ਮੈਡਮ ਇੱਥੇ ਆਏ ਨੇ ਰਾਜੀ ਪਿੰਡ ਤੋਂ, ਉਹਨਾਂ ਦਾ ਵੀ ਇੱਥੇ ਆ ਬਹੁਤ ਬਹੁਤ ਧੰਨਵਾਦ, ਉਹ ਵੀ ਨਾਲ ਖੜੇ ਨੇ। ਸੋ ਅੱਜ ਹਰ ਕੋਈ ਜਸ਼ਨ ਮਨਾ ਰਿਹਾ। ਅੱਜ ਰੰਧਾਵਾ ਸਾਹਿਬ ਸਾਡੇ ਗੁਰਦਾਸਪੁਰ ਲੋਕ ਸਭਾ ਦੇ ਵਿੱਚ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ ਔਰ ਬੜੀ ਹੈਰਾਨਗੀ ਦੀ ਗੱਲ ਹੈ ਜੋ ਲੋਕਾਂ ਨੇ ਸਾਬਿਤ ਕਰ ਦਿੱਤਾ ਕਿ ਇੱਥੇ ਜਿੱਥੇ ਜੋ ਲੋਕ ਕੰਮ ਨਹੀਂ ਕਰਨਗੇ, ਜਿਨ੍ਹਾਂ ਨੇ ਇੰਨੇ ਸੁਪਨੇ ਸਜਾਏ ਸੀਗੇ ਲੋਕਾਂ ਦੇ ਮਨਾਂ ਦੇ ਵਿੱਚ, ਅੱਜ ਉਹਨਾਂ ਚੋਂ ਇੱਕ ਵੀ ਪਰਸੈਂਟ ਕੰਮ ਪੂਰਾ ਨਹੀਂ ਹੋਇਆ। ਸੋ ਅੱਜ ਲੋਕ ਸਾਡੇ ਨਾਲ ਇਕੱਠੇ ਹੋਏ ਨੇ, ਇਹਨਾਂ ਦਾ ਪਿਆਰ, ਅਸੀਂ ਮੰਦਿਰ 'ਚ ਜਾ ਕੇ ਮੱਥਾ ਟੇਕ ਕੇ ਆਸ਼ੀਰਵਾਦ ਲਿਆ ਔਰ ਰੰਧਾਵਾ ਸਾਹਿਬ ਦੀ ਜਿੱਤ ਦੀ ਖੁਸ਼ੀ ਮਨਾ ਰਹੇ ਹਾਂ। ਔਰ ਇਹਨਾਂ ਵੋਕਰ ਪਾਰਟੀ ਵਾਲੇ ਜਿਹੜੇ ਕਹਿੰਦੇ ਸੀ ਕਿੱਕਲੀ ਕਲੀਰ ਦੀ, ਹੋ ਗਏ ਲੀਰੋ ਲੀਰ ਜੀ, ਅੱਜ ਇਹ ਲੀਰੋ ਲੀਰ ਹੋ ਗਏ ਨੇ ਪੂਰੇ ਪੰਜਾਬ ਦੇ ਵਿੱਚ। ਅਸੀਂ ਦੇਖ ਸਕਦੇ ਹਾਂ ਕਿ ਤੇਰਾਂ ਜ਼ੀਰੋ ਦੇ ਨਾਅਰੇ ਲਾਉਣ ਵਾਲੇ ਅੱਜ ਸਿਰਫ ਤਿੰਨ ਤੇ ਸਿਮਟ ਕੇ ਰਹਿ ਗਏ। ਔਰ ਹੁਣ ਤਾਂ ਮੈਨੂੰ ਤਾਂ ਲੱਗਦਾ ਇੱਥੋਂ ਦੇ ਜਿੰਨੇ ਵੀ ਮੰਤਰੀ ਨੇ, ਐਮਐਲਏ, ਹਲਕਾ ਇੰਚਾਰਜ ਨੇ, ਇਹਨਾਂ ਨੂੰ ਸਾਰਿਆਂ ਨੂੰ ਆਪਣੇ ਆਪ ਨੂੰ ਸਰੈਂਡਰ ਕਰ ਦੇਣਾ ਚਾਹੀਦਾ ਹੈ ਕਿ ਇਹ ਆਪ- ਇਹਨਾਂ ਦੀ ਪਰਫਾਰਮੈਂਸ, ਇਹਨਾਂ ਨੇ ਜੋ ਇੱਥੇ ਕਰਕੇ ਦਿਖਾਇਆ, ਅੱਜ ਤੀਸਰੇ ਨੰਬਰ ਤੇ ਆ ਕੇ ਗਿਰ ਗਏ ਨੇ। ਸੋ ਉਮੀਦ ਕਰਦੀ ਹਾਂ ਕਿ ਇਸੇ ਤਰ੍ਹਾਂ ਨਾਲ ਰੰਧਾਵਾ ਸਾਹਿਬ ਦੀ ਜਿੱਤ ਦੇ ਨਾਲ ਅਸੀਂ ਜੋ ਸਾਡੇ ਗੁਰਦਾਸਪੁਰ ਲੋਕ ਸਭਾ ਦੇ ਵਿੱਚ ਜੋ ਇੱਥੇ ਹੋਣਾ ਚਾਹੀਦਾ ਸੀ, ਜੋ ਪਿਛਲੇ ਦਸ ਸਾਲ 'ਚ ਨਹੀਂ ਹੋਇਆ, ਰੰਧਾਵਾ ਸਾਹਿਬ ਪੂਰੇ ਆਪਣੀ ਦਿਲੋਂ ਜਾਨ ਨਾਲ ਗੁਰਦਾਸਪੁਰ ਹਲ- ਲੋਕ ਸਭਾ ਦੇ ਵਿੱਚ, ਚਾਹੇ ਹਲਕਾ ਭੋਆ ਹੋਵੇ, ਸੁਜਾਨਪੁਰ ਹੋਵੇ, ਪਠਾਨਕੋਟ ਹੋਵੇ, ਗੁਰਦਾਸਪੁਰ ਹੋਵੇ, ਹਰ ਹਲਕੇ ਦੇ ਵਿਕਾਸ ਲਈ ਇੱਥੇ ਉਮੀਦਾਂ ਜਗੀਆਂ ਨੇ ਲੋਕਾਂ ਲਈ। ਸੋ ਉਮੀਦ ਕਰਦੇ ਹਾਂ ਔਰ ਆਉਣ ਵਾਲੇ ਸਮੇਂ 'ਚ ਸਾਰਿਆਂ ਦੀਆਂ ਮੰਗਾਂ ਪੂਰੀਆਂ ਹੋਣਗੀਆਂ ਔਰ ਜਲਦ ਤੋਂ ਜਲਦ ਉਹ ਐਮਪੀ ਦੀ ਪਾਰਲੀਮੈਂਟ ਦੇ ਵਿੱਚ ਸਹੁੰ ਚੁੱਕ ਸਮਾਗਮ ਦੇ ਵਿੱਚ ਵੀ ਜਾਣਗੇ। ਸੋ ਐਟ the last ਇਹੀ ਕਹਾਂਗੀ ਪਾਰਟੀ ਦਾ ਨਾਰਾ ਲਾਉਂਦੇ ਹੋਏ, ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ, ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ, ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜਿੰਦਾਬਾਦ, ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜਿੰਦਾਬਾਦ। ਪ੍ਰਿੰਸ।